ਸਤਿ ਸ਼੍ਰੀ ਅਕਾਲ ਜੀ, ਕਿਵੇਂ ਆ ਸਾਰੇ? ਠੀਕ ਠਾਕ? ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਉਹੀ ਗੱਲ ਕਰਨ ਲੱਗੀ ਆ, ਭਖਦਾ ਮੁੱਦਾ ਪ੍ਰਵਾਸੀਆਂ ਨੂੰ ਇੱਥੋਂ ਭਜਾਉਣ ਵਾਸਤੇ। ਕੀ ਇਹ ਅਸੀਂ ਸਹੀ ਕਰ ਰਹੇ ਹਾਂ ਕਿ ਅਸੀਂ ਉਹਨਾਂ ਤੇ ਜ਼ੁਲਮ ਕਰਨਾ ਤੇ ਉਹ ਸਾਡੇ ਤੇ ਕਰਨ? ਕੀ ਇਸ ਵਿੱਚ ਸਾਡੇ ਦੇਸ਼ ਦੀ ਭਲਾਈ ਹੈ? ਕੋਈ ਨਹੀਂ ਹੈ ਨਾ। ਤੇ ਕਿਉਂ ਨਾ ਰਲ ਕੇ ਸਾਰੇ ਜਾਣੇ ਕਿ ਗੁਨਾਹਗਾਰ ਵਾਸਤੇ ਸਜ਼ਾ ਮੰਗੋ। ਜਿਸ ਨੇ ਵੀ ਗੁਨਾਹ ਕੀਤਾ ਹੈ, ਉਹ ਚਾਹੇ ਕਿਸੇ ਵੀ ਧਰਮ ਦਾ ਹੋਵੇ, ਉਹਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ, ਨਾ ਕਿ ਉਸ ਬੰਦੇ ਦੀ ਸਜ਼ਾ ਸਾਰਿਆਂ ਨੂੰ ਮਿਲੇ। ਹੁਣ ਬਾਹਰ ਆਪਣੇ ਡਰਾਈਵਰ ਦੇ ਵੀਰ ਦੇ ਕੋਲੋਂ ਐਕਸੀਡੈਂਟ ਹੋ ਗਿਆ ਸੀ, ਕੀ ਉਹਨਾਂ ਨੇ ਸਾਰੇ ਡਰਾਈਵਰਾਂ ਨੂੰ ਇੱਥੇ ਭੇਜ ਦਿੱਤਾ? ਨਹੀਂ ਨਾ ਇਦਾਂ ਹੋਇਆ। ਤੇ ਤੁਸੀਂ ਵੀ ਇਦਾਂ ਦੇ ਕੰਮ ਨਾ ਕਰੋ, ਆਪਣੀਆਂ ਆਪਣੀਆਂ ਦੁਸ਼ਮਣੀਆਂ ਨਾ ਕੱਢੋ, ਤਾਂ ਕਿ ਹਰ ਬੰਦੇ ਨੂੰ ਲੋੜ ਆ ਕੰਮ ਦੀ, ਸਾਨੂੰ ਵੀ ਉਹਨਾਂ ਤੋਂ, ਅਸੀਂ ਵੀ ਉਹਨਾਂ ਤੋਂ ਕੰਮ ਲੈਣਾ ਹਨਾ। ਆਪਾਂ ਕੰਮ ਕਰਨ ਵਾਸਤੇ ਬਾਹਰ ਵੀ ਜਾਂਦੇ ਹਾਂ। ਤੇ ਐਸਾ ਕੁਝ ਵੀ ਨਾ ਕਰੋ ਕਿ ਸਾਡੇ ਦੇਸ਼ ਵਿੱਚ ਦੰਗੇ ਫਸਾਦ ਹੋਣ। ਕਿਸੇ ਦਾ ਕੁਝ ਨਹੀਂ ਵਿਗੜਨਾ ਹੈਗਾ, ਅੱਗ ਲਾਉਣ ਵਾਲੇ ਪਰੇ ਹੋ ਕੇ ਬੈਠ ਜਾਣਾ, ਮਰਨਾ ਬੇਕਸੂਰਾਂ ਨੇ ਆ, ਚਾਹੇ ਪ੍ਰਵਾਸੀ ਮਰਨ ਤੇ ਚਾਹੇ ਅਸੀਂ ਪੰਜਾਬੀ ਮਰੀਏ। ਹਰ ਜਗ੍ਹਾ ਜੋ ਮਾਰ ਮਰਈਆ ਹੋਣਾ ਹੈ ਨਾ, ਇਹ ਬਹੁਤ ਭਿਆਨਕ ਹੋਣ ਵਾਲਾ ਹੈ ਤੇ ਇਸ ਮੁੱਦੇ ਨੂੰ ਇੱਥੇ ਹੀ ਖਤਮ ਕੀਤਾ ਜਾਵੇ।